ਦੇਸ਼ ਕੌਮ ਤੋਂ ਹੋਇਆ ਕੁਰਬਾਨ ਲਿਖਾਂ, ਪੰਥ ਖਾਲਸੇ ਦੀ ਮੈਂ ਸ਼ਾਨ ਲਿਖਾਂ। ਕਿੱਸੇ ਲਿਖਾਂ ਮੈਂ ਕਿੰਜ ਕੁਰਬਾਨੀਆਂ ਦੇ, ਕਿੱਸੇ ਲਿਖਾਂ ਮੈਂ ਕਿੰਜ ਕੁਰਬਾਨੀਆਂ ਦੇ, ਇੰਨੀ ਸਮਝ ਨਹੀਂ ਕਰ ਬਿਆਨ ਲਿਖਾਂ। ਤੇਰੇ ਵਰਗਾ ਨਾ ਕਲਮ ਦਾ ਧਨੀ ਕੋਈ, ਤੇਰੇ ਵਰਗਾ ਨਾ ਕਲਮ ਦਾ ਧਨੀ ਕੋਈ। ਪਾਏ ਲਫ਼ਜ਼ਾਂ ਨੇ ਕੀ ਕੀ ਨਿਸ਼ਾਨ ਲਿਖਾਂ। ਪਿਤਾ ਤੋਰਿਆ ਧਰਮ ਬਚਾਉਣ ਦੇ ਲਈ, ਪਿਤਾ ਤੋਰਿਆ ਧਰਮ ਬਚਾਉਣ ਦੇ ਲਈ, ਨੌ ਸਾਲਾਂ ਦਾ ਮੈਂ ਬਲਵਾਨ ਲਿਖਾਂ, ਨੌ ਸਾਲਾਂ ਦਾ ਮੈਂ ਬਲਵਾਨ ਲਿਖਾਂ। ਰੂਹ ਫੂਕੀ ਜੋ ਉਸ ਖਾਲਸੇ ਵਿੱਚ, ਰੂਹ ਫੂਕੀ ਜੋ ਉਸ ਖਾਲਸੇ ਵਿੱਚ, ਧਰ ਨਾਨਕ ਦਾ ਮੈਂ ਧਿਆਨ ਲਿਖਾਂ। ਸਵਾ ਲੱਖ ਤੇ ਇੱਕ ਇੱਕ ਸਿੰਘ ਭਾਰੀ, ਸਵਾ ਲੱਖ ਤੇ ਇੱਕ ਇੱਕ ਸਿੰਘ ਭਾਰੀ, ਹੌਸਲੇ ਵਾਂਗਰਾਂ ਕਿਵੇਂ ਚਟਾਨ ਲਿਖਾਂ। ਆਪੇ ਗੁਰੂ ਤੇ ਆਪੇ ਚੇਲਾ ਬਣਿਆ, ਆਪੇ ਗੁਰੂ ਤੇ ਆਪੇ ਚੇਲਾ ਬਣਿਆ, ਪਾਈ ਅੰਮ੍ਰਿਤ ਵਿੱਚ ਕਿਵੇਂ ਜਾਨ ਲਿਖਾਂ। ਸਿੰਘ ਹੋਇਆ ਕਿਵੇਂ ਦੁਸ਼ਮਣਾਂ ਸਾਵੇਂ, ਸਿੰਘ ਹੋਇਆ ਕਿਵੇਂ ਦੁਸ਼ਮਣਾਂ ਸਾਵੇਂ, ਉਹਦੇ ਵਰਗਾ ਨਾ ਵਿੱਚ ਜਹਾਨ ਲਿਖਾਂ।
ਉਹਦੇ ਵਰਗਾ ਨਾ ਵਿੱਚ ਜਹਾਨ ਲਿਖਾਂ। ਨੱਕੋ ਨੱਕ ਵੀ ਸਰਸਾ ਭਰੀ ਉਸ ਦਿਨ, ਨੱਕੋ ਨੱਕ ਵੀ ਸਰਸਾ ਭਰੀ ਉਸ ਦਿਨ, ਸਿੰਘਾਂ ਹੱਥ ਮੈਂ ਤੀਰ ਕਮਾਨ ਲਿਖਾਂ, ਸਿੰਘਾਂ ਹੱਥ ਮੈਂ ਤੀਰ ਕਮਾਨ ਲਿਖਾਂ। ਦੋ ਵਾਰੇ ਲੜਾਈ ਚਮਕੌਰ ਦੀ ਵਿੱਚ, ਦੋ ਵਾਰੇ ਲੜਾਈ ਚਮਕੌਰ ਦੀ ਵਿੱਚ, ਦੋ ਸਰਹੰਦ ਵਿੱਚ ਹੋਏ ਕੁਰਬਾਨ ਲਿਖਾਂ, ਦੋ ਸਰਹੰਦ ਵਿੱਚ ਹੋਏ ਕੁਰਬਾਨ ਲਿਖਾਂ। ਸਰਬੰਸ ਵਾਰ ਕੇ ਮਾਛੀਵਾੜੇ ਪਿਆ ਸੁੱਤਾ, ਸਰਬੰਸ ਵਾਰ ਕੇ ਮਾਛੀਵਾੜੇ ਪਿਆ ਸੁੱਤਾ, ਕੀਤਾ ਖਾਲਸੇ ਦਾ ਉੱਚਾ ਨਿਸ਼ਾਨ ਲਿਖਾਂ, ਕੀਤਾ ਖਾਲਸੇ ਦਾ ਉੱਚਾ ਨਿਸ਼ਾਨ ਲਿਖਾਂ। ਔਰੰਗਜ਼ੇਬ ਨੂੰ ਲਾਹਣਤਾਂ ਲੱਖ ਪਾਈਆਂ, ਔਰੰਗਜ਼ੇਬ ਨੂੰ ਲਾਹਣਤਾਂ ਲੱਖ ਪਾਈਆਂ, ਕਿੰਨੀ ਸ਼ਬਦਾਂ ਵਿੱਚ ਸੀ ਜਾਨ ਲਿਖਾਂ, ਕਿੰਨੀ ਸ਼ਬਦਾਂ ਵਿੱਚ ਸੀ ਜਾਨ ਲਿਖਾਂ। ਮਾਤਾ ਪਿਤਾ ਤੇ ਚਾਰੇ ਲਾਲ ਵਾਰੇ, ਮਾਤਾ ਪਿਤਾ ਤੇ ਚਾਰੇ ਲਾਲ ਵਾਰੇ, ਕਿੱਡਾ ਜਿਗਰਾ ਮੈਂ ਸਾਹਿਬੇ ਕਮਾਲ ਲਿਖਾਂ, ਕਿੱਡਾ ਜਿਗਰਾ ਮੈਂ ਸਾਹਿਬੇ ਕਮਾਲ ਲਿਖਾਂ। ਦੇਣਾ ਕੁਰਬਾਨੀਆਂ ਦਾ ਦੇ ਸਕਦੇ ਨਹੀਂ, ਦੇਣਾ ਕੁਰਬਾਨੀਆਂ ਦਾ ਦੇ ਸਕਦੇ ਨਹੀਂ, ਚੱਪੇ ਚੱਪੇ ਮੈਂ ਸ਼ਹੀਦੀ ਨਿਸ਼ਾਨ ਲਿਖਾਂ, ਚੱਪੇ ਚੱਪੇ ਮੈਂ ਸ਼ਹੀਦੀ ਨਿਸ਼ਾਨ ਲਿਖਾਂ, ਚੱਪੇ ਚੱਪੇ ਮੈਂ ਸ਼ਹੀਦੀ ਨਿਸ਼ਾਨ ਲਿਖਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।